ਸਫਾਈ ਹੁੰਦੀ ਹੈ, ਫੇਰ ਤੀਜਾ ਫਿਲਟਰ ਇੱਥੇ ਆ ਜੀ।
Okay sir.
ਉੱਥੋਂ ਸਾਫ਼ ਹੋ ਕੇ ਪਿਓਰ ਫੇਰ ਬਿਲਕੁਲ ਜੀ।
ਫੇਰ ਹਵਾ ਜਾਣੀ ਆ ਡੀਜ਼ਲ ਦਾ, ਡੀਜ਼ਲ ਵੀ ਠੰਡਾ ਹੋ ਕੇ ਜਾਊ।
ਫੇਰ ਉਹਨਾਂ ਭਾਜੀ ਜਿਹੜੀ ਆ ਫਿਊਲ ਕੰਜੰਪਸ਼ਨ ਘਟਦੀ ਆ ਜੀ, ਐਵਰੇਜ ਵਧੂਗੀ।
ਉਹਦੇ ਨਾਲ ਫਰਕ ਜੀ? ਘਟਦੀ ਆ ਜੀ। ਠੀਕ ਹੈ ਸਰ, ਠੀਕ ਆ।
ਇਹ ਫਰੰਟ 'ਚ ਵੀ ਸੈਂਕਰੋਮੈਕਸ ਆ ਤੇ ਬੈਕ 'ਚ ਵੀ।
ਓਕੇ।
ਇਹ 15+15 ਗੇਅਰ ਬਾਕਸ ਲੱਗਾ ਇਹਨੂੰ ਪਤਾ।
ਆਉਂਦਾ ਇਹਨਾਂ ਦਾ ਵੱਖਰਾ ਏ, ਮੀਡੀਅਮ ਤੋਂ ਵੀ ਸਲੋ ਕੀਤਾ ਹੋਇਆ ਵੀ, ਵੱਖਰੀ ਸਪੀਡ ਬਣਾਈ ਵੀ ਆ।
ਮੀਡੀਅਮ ਤੋਂ ਵੀ ਸਲੋ ਕੀਤਾ ਹੋਇਆ। ਬਿਲਕੁਲ।
ਲਿਫਟ ਕਪੈਸਿਟੀ ਇਹਦੀ ਕਿੰਨੀ ਆ? ਤਾਂ ਡਬਲ ਜੈਕ ਲੱਗਿਆ ਹੋਇਆ, ਲਿਫਟ ਕਪੈਸਿਟੀ ਬਹੁਤ ਹੋਊ ਇਹਦੀ।
ਲੈਫਟ ਕਪੈਸਿਟੀ ਇਹਦੀ ਆਪਣੀ ਹੈਗੀ ਆ, ਜਾਨ ਆਊ ਤਾਂ ਖਿੱਚੂਗੀ।
ਹਾਂ, ਮੈਂ ਉਹੀ ਗੱਲ ਕਰਦਾ।
ਫਿਰ ਇਹ ਰੇਡੀਅਲ ਟਾਇਰ ਕੰਪਨੀ ਦਿੰਦੀ ਹੈ ਜੀ।
ਫਰੰਟ ਰੇਡੀਅਲ ਤੇ ਨਾਲੇ ਇੰਨੇ ਚੌੜੇ।
ਹਾਂਜੀ,
ਬ੍ਰੇਕਿੰਗ ਆ
ਇਹਦੇ ਵੀ ਭਾਜੀ ਬ੍ਰੇਕਿੰਗ ਆ ਚਾਰਾਂ 'ਚ।
ਚਾਰਾਂ ਟਾਇਰਾਂ 'ਚ, ਡਿਫਰੈਂਸ਼ੀਅਲ ਲੌਕ।
ਬਿਲਕੁਲ ਜੀ। ਡਿਫਰੈਂਸ਼ੀਅਲ ਲੌਕ ਵੀ ਚਾਰਾਂ।
ਇਹ ਪੰਪ ਕਿਹੜਾ ਹੀ ਲੱਗਿਆ ਹੋਇਆ ਇਹਨੂੰ ਜੀ?
ਇਹਦੇ ਪੰਪ ਭਾਈ ਸਿੰਗਲ ਸਿੰਗਲ ਆਉਂਦੇ, FIF ਕਹਿੰਦੇ ਇਹਨੂੰ।
ਇਹ ਤਾਂ ਨਵੀਂ ਤਕਨੀਕ ਆ ਜੀ।
ਹਾਂਜੀ, ਇਹਦੇ ਸਿੰਗਲ ਸਿੰਗਲ ਪੰਪ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਹੁੰਚਿਆ ਡਿਊਸ ਫਾਰ ਦੇ ਸਟਾਲ ਤੇ, ਜਿਹੜਾ ਮੇਲਾ ਇਹ ਕਰਤਾਰਪੁਰ ਚ ਜਲੰਧਰ ਏਰੀਏ 'ਚ ਚੱਲ ਰਿਹਾ। ਇੱਥੇ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ ਤੇ ਜਿਹੜਾ ਇਹ ਟਰੈਕਟਰ ਆ, ਇਹਦੀ ਟੈਕਨੀਕ ਅਲੱਗ ਆ ਤੇ ਇਹਦੇ ਫੀਚਰ ਬਹੁਤ ਅਲੱਗ ਨੇ ਸਾਰੀਆਂ ਕੰਪਨੀਆਂ ਨੂੰ। ਜਿਵੇਂ CRDI ਆਉਂਦਾ, ਬਣਾ ਤਾਂ ਸਾਰੀਆਂ ਕੰਪਨੀਆਂ ਰਹੀਆਂ ਨੇ, ਪਰ ਇਹਨਾਂ ਦੀ ਅਲੱਗ ਚੀਜ਼ਾਂ ਨੇ ਤੇ ਇਹਦੇ ਵਿੱਚ ਜਿਹੜੇ ਫੰਕਸ਼ਨ ਨੇ ਉਹ ਵੀ ਅਲੱਗ ਨੇ। ਤੇ ਕੀ ਕੀ ਇਹ 'ਚ ਖੂਬੀਆਂ ਨੇ ਸਾਰੀਆਂ ਆਪਾਂ ਬਾਈ ਜੀ ਨੂੰ ਪੁੱਛਦੇ ਹਾਂ ਤੇ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਜੀ?
ਆਪਣਾ ਨਾਂ ਜੀ ਸਰਜਨ ਸਿੰਘ।
ਠੀਕ ਹੈ ਵੀਰ ਜੀ। ਜਿੱਦਾਂ ਵੀਰ ਜੀ ਡਿਊਸ ਫਾਰ ਨੇ, ਇਹ ਦੇਖਣ ਨੂੰ ਵੀ ਅਲੱਗ ਲੱਗ ਰਹੇ ਨੇ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਤੇ ਇਹਨਾਂ ਦੀ ਟੈਕਨੀਕ ਵੀ ਅਲੱਗ ਆ ਜੀ ਤੇ ਇਹਦੀਆਂ ਖੂਬੀਆਂ ਵੀ ਅਲੱਗ ਨੇ।
ਬਿਲਕੁਲ।
ਤੇ ਇਹਦੇ ਵਿੱਚ ਖੂਬੀਆਂ ਕਿਹੜੀਆਂ-ਕਿਹੜੀਆਂ ਨੇ ਆਮ ਟਰੈਕਟਰਾਂ ਨਾਲੋਂ, ਉਹ ਸਾਡੇ ਨਾਲ ਸ਼ੇਅਰ ਕਰਿਓ ਜ਼ਰੂਰ।
ਬਿਲਕੁਲ। ਜਿਹੜੇ ਆਪਾਂ ਪਲੱਸ ਪੁਆਇੰਟ ਵਿੱਚ ਸਾਰਿਆਂ 'ਚ ਕਿਸੇ 'ਚ ਹੈ ਨਹੀਂ, ਉਹੀ ਦੱਸਾਂਗੇ ਤੁਹਾਨੂੰ ਜੀ।
ਜੀ ਸਰ। ਜੀ ਸਰ।
ਇਹਦੇ 'ਚ ਜੇ ਫਰੰਟ ਤੋਂ ਆਪਾਂ ਕਰੀਏ ਜੀ, ਇਹਦੇ ਚਾਰਾਂ ਟਾਇਰਾਂ 'ਚ ਬ੍ਰੇਕ ਆ ਜੀ ਫਰੰਟ ਦੇ ਵਿੱਚ।
ਜੀ ਸਰ। ਓਕੇ ਸਰ, ਨਹੀਂ ਤਾਂ ਬੈਕ ਤੇ ਵੇਟ ਹੁੰਦੇ ਨੇ, ਫਰੰਟ ਤੇ ਬ੍ਰੇਕ ਨਹੀਂ ਹੁੰਦੇ।
ਨਹੀਂ ਬ੍ਰੇਕ ਹੁੰਦੇ, ਸਿਰਫ ਰੀਅਰ ਵੀਲ ਨੂੰ ਹੁੰਦੇ ਆ, ਫਰੰਟ ਨੂੰ ਨਹੀਂ ਹੁੰਦੇ।
ਜੀ ਸਰ। ਜੀ ਸਰ।
ਇਹਦੇ ਫਰੰਟ ਨੂੰ ਵੀ ਹੈਗੇ। ਫਿਰ ਦੂਜਾ ਨੰਬਰ ਜੀ, ਇਹਦੇ 'ਚ ਫਰੰਟ 'ਚ ਵੀ ਡਿਫਰੈਂਸ਼ੀਅਲ ਲੌਕ ਚਾਰਾਂ ਟਾਇਰਾਂ ਨੂੰ ਆ।
ਜੀ ਸਰ। ਚਾਰੇ ਟਾਇਰਾਂ ਨੂੰ ਜੀ।
ਬਿਲਕੁਲ।
ਮਤਲਬ ਇਹ ਚੀਜ਼ ਇਹ ਤੋਂ ਬਿਨਾਂ ਹੋਰ ਕੰਪਨੀ ਨਹੀਂ ਦੇ ਰਹੀ ਚਾਰੇ ਟਾਇਰਾਂ ਨੂੰ।
ਨਹੀਂ ਦੇ ਰਹੀ। ਬਿਲਕੁਲ। ਜੇ ਆਪਣੇ ਕ੍ਰੋਸ 'ਚ ਟਰੈਕਟਰ ਹੋ ਜਾਂਦਾ ਖੜਾ, ਲਾ ਲਓ ਅਗਲਾ ਫ੍ਰੀ ਹੋ ਗਿਆ, ਪਿਛਲਾ ਇੱਧਰਲਾ ਫ੍ਰੀ ਹੋ ਗਿਆ, ਆਪਾਂ ਡਿਫਰੈਂਸ਼ੀਅਲ ਲੌਕ ਲਾਵਾਂਗੇ, ਇੱਕ ਪਿਛਲੇ ਦੋਵੇਂ ਵਰਕਿੰਗ 'ਚ ਹੋਊਗੇ, ਪਰ ਇਹਦੇ ਚਾਰੇ ਵਰਕ।
ਜੀ ਸਰ। ਜੀ ਸਰ। ਇਹਦੇ ਚਾਰੇ ਵਰਕਿੰਗ 'ਚ ਜੀ।
ਬਿਲਕੁਲ ਜੀ।
ਤੇ ਇੱਕ ਜਿੱਦਾਂ 4 ਵੀਲ ਆ ਚ ਚੱਲ ਰਿਹਾ, ਉਦੋਂ ਹੀ ਬ੍ਰੇਕ ਕੰਮ ਕਰਦੇ ਨੇ?
ਉਦੋਂ ਵੀ ਕਰ ਰਹੇ ਆ। ਜਦੋਂ 4 ਵੀਲ 'ਚ ਚੱਲਦੇ ਆ ਆਪਾਂ, ਬ੍ਰੇਕ ਲਾ ਲਓ ਇੱਕ ਲਾ ਰਹੇ ਆ, ਜੇ ਆਪਣੀ ਮੋਹਰਲੀ ਫਰੰਟ ਔਨ ਆ ਬ੍ਰੇਕ, ਦੋਵੇਂ ਟਾਇਰ ਜਿਹੜੇ ਇੱਕ ਸਾਈਡ ਦੇ ਰੁਕ ਜਾਣਗੇ ਜੀ, ਉਧਰਲੇ ਚੱਲਣਗੇ।
ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਠੀਕ ਹੈ ਜੀ।
ਮਤਲਬ ਜੇ ਆਪਾਂ 2 ਵੀਲ ਟਰੈਕਟਰ ਚੱਲ ਰਿਹਾ, ਬ੍ਰੇਕ ਸਾਰੇ ਲੱਗਣਗੇ ਚਾਰੇ ਟਾਇਰਾਂ ਨੂੰ।
ਬਿਲਕੁਲ।
ਵੀ ਜੇ ਜਿੱਡੀ ਮਰਜ਼ੀ ਸਪੀਡ ਤੇ ਟਰੈਕਟਰ ਜਾ ਰਿਹਾ, ਮਗਰ ਟਰਾਲੀ ਪਾਈ ਵੀ ਆ, ਥੈਂ ਜਾਮ ਆ, ਉੱਥੇ ਹੀ ਜਦੇ ਰੁਕ ਜੂ ਟਰੈਕਟਰ ਜੀ।
ਚਾਰਾਂ ਦਾ ਬ੍ਰੇਕ ਹੋਊ। ਬਿਲਕੁਲ, ਉਹ 'ਚ ਫਿਰ ਆਪਣੇ ਕੋਲ ਆਪਸ਼ਨ ਆ, ਉਹ ਔਨ ਕਰਨਾ ਜਾਂ ਆਫ।
ਜੀ, ਉਹ ਵੀ ਆਪਣੇ ਕੋਲ।
ਵਾਲ ਲੱਗਾ ਜੀ, ਅਗਲੇ ਬ੍ਰੇਕ ਬੰਦ ਕਰ ਲਓ ਜਾਂ ਚਲਾਉਣੇ, ਉਹ ਤੁਹਾਡੀ ਮਰਜ਼ੀ ਹੈ ਜੀ।
ਠੀਕ ਆ ਸਰ। ਸਰ, ਜਿੱਦਾਂ ਮਾਡਲ ਖੜਾ ਜੀ, ਇਹ ਕਿੰਨੇ HP ਦਾ ਜੀ?
ਇਹ ਆਪਣਾ ਐਗਰੋਲੈਕਸ 80 ਪ੍ਰੋਫਲਾਈਨ ਆ, 75 HP ਦਾ ਜੀ ਇਹ ਟਰੈਕਟਰ।
ਅੱਛਾ ਸਰ। 75 HP ਚ। ਇਹ ਫਿਰ CRDI ਆ ਜੀ?
ਬਿਲਕੁਲ ਜੀ। ਇਹ CRDI ਹੈ ਜੀ।
ਤੇ ਇਹਦੇ ਜਿੱਦਾਂ ਮਤਲਬ ਇੰਜਣ ਜਿਵੇਂ ਮੰਨ ਲਾ ਫਰੰਟ ਤੇ ਟਰਬੋ ਹੈਗੀ ਇਹਨੂੰ ਲੱਗੀ ਵੀ ਜੀ?
ਇਹ ਟਰਬੋ ਇੰਟਰਕੂਲਰ ਸਾਰਾ ਹੀ ਹੈ ਜੀ। ਹਾਂਜੀ,
ਤੇ ਮਾੜੇ ਇਹਦੀ ਸ਼ੋਅ ਖੋਲ ਕੇ ਦਿਖਾ ਦਿਓ ਜੀ ਸਾਨੂੰ।
ਬਿਲਕੁਲ ਜੀ।
ਮਾੜਾ ਜਿਹਾ ਬੰਦ ਕਰ ਲਓ ਵੀਰੇ। ਤੇ ਲਓ ਜੀ, ਇਹ ਜਿਹੜਾ ਇੰਜਣ ਆ ਜਿਹੜਾ CRDI ਆ, ਤੇ ਇਹਦੇ ਕਾਫੀ ਕੁਝ ਤੁਸੀਂ ਦੇਖ ਸਕਦੇ ਹੋ, ਆਮ ਇੰਜਣਾਂ ਨਾਲੋਂ ਬਹੁਤ ਫਰਕ ਆ। ਤੇ ਟਰਬੋ ਲੱਗੀ ਵੀ ਆ। ਤੇ ਇਹਦੇ ਕਿਹੜੇ ਕਿਹੜੇ ਦੂਸਰੇ ਟਰੈਕਟਰ ਨਾਲੋਂ ਫਰਕ ਆ, ਤੇ ਵੀਰ ਜੀ ਨੂੰ ਪੁੱਛਦੇ ਆ। ਵੀਰ ਜੀ, ਜਿੱਦਾਂ ਇਹਦੇ ਏਅਰ ਕੂਲਰ ਕਾਹਦਾ, ਕਿਹੜਾ ਇਹ ਟਰਬੋ ਦਾ ਜੀ?
ਭਾਈ ਸਭ ਤੋਂ ਫਰੰਟ ਆ ਗਿਆ ਜੀ ਇਹਦਾ ਏਅਰ ਕਲੀਨਰ।
ਠੀਕ ਆ ਸਰ।
ਇਹਦੇ 'ਚ ਵੀ ਤਿੰਨ ਸਟੇਜਾਂ ਜੀ, ਇੱਕ ਸਟੇਜ ਇੱਥੋਂ ਬਾਹਰੋਂ ਸਾਫ਼ ਕਰਦਾ ਜੀ ਇਹ।
ਬਾਹਰੋਂ ਸਾਫ਼ ਕਰ ਲਓ।
ਹਾਂਜੀ, ਮਤਲਬ ਹਵਾ ਕਲੀਨ ਹੁੰਦੇ ਤਿੰਨ ਸਟੇਜ।
ਠੀਕ ਆ sir. Okay sir.
ਫਿਰ ਇਹਦੇ 'ਚ ਇੱਥੇ ਫਿਲਟਰ ਆ, ਉੱਥੋਂ ਸਾਫ਼ ਸਫਾਈ ਹੁੰਦੀ ਹੈ।
ਓਕੇ
ਫਿਰ ਤੀਜਾ ਫਿਲਟਰ ਇੱਥੇ ਆ ਜੀ, ਉੱਥੋਂ ਸਾਫ਼ ਹੋ ਕੇ ਪਿਓਰ ਫੇਰ ਅੰਦਰ ਜਾਣੇ ਆ।
ਓਕੇ ਸਰ. ਫੇਰ ਹਵਾ ਜਾਣੀ ਆ। ਨਹੀਂ, ਆਮ ਟਰੈਕਟਰਾਂ 'ਚ ਇੱਕ ਫਿਲਟਰ ਹੁੰਦਾ, ਦੋ ਫਿਲਟਰ ਹੁੰਦੇ ਨੇ, ਇੱਕ ਵੱਡਾ ਇੱਕ ਛੋਟਾ।
ਦੋ ਹੁੰਦੇ ਆ ਜੀ। ਹਾਂਜੀ, ਬਿਲਕੁਲ ਜੀ।
ਇਹਦੇ ਵਿੱਚ ਤਿੰਨ ਫਿਲਟਰ ਨੇ, ਫੇਰ ਹਵਾ ਕ੍ਰਾਸ ਹੋਣੀ ਆ, ਓਨਾ ਟਾਈਮ ਨਹੀਂ ਹੋਣੀ।
ਨਹੀਂ ਹੋਣੀ,
ਮਤਲਬ ਉਹਦੇ ਨਾਲ ਬਿਲਕੁਲ ਕਚਰਾ ਜਾਣ ਦੀ ਕੋਈ ਸੰਭਾਵਨਾ ਹੀ ਨਹੀਂ, ਚਾਹੇ ਤੁਸੀਂ ਸਾਫ਼ ਨਾ ਕਰਿਆ ਨਾ ਕਰਿਆ।
ਸੰਭਾਵਨਾ ਨਹੀਂ।
ਜਦੋਂ ਲੰਬਾ ਟਰੈਕਟਰ ਚੱਲ ਰਿਹਾ ਬਾਹੀ ਤੇ, ਤਾਂ ਉਦੋਂ ਇਹ ਚੀਜ਼ ਬੈਨੀਫਿਟ ਆ।
ਹਾਂਜੀ, ਬਿਲਕੁਲ ਜੀ।
ਤੇ ਇਹ ਸਾਰੇ ਇਹਦਾ ECM ਆ ਜੀ।
ਬੈਨੀਫਿਟ ਇਹਦਾ ECM ਹੈ ਜੀ।
ਤੇ ਜਿੱਦਾਂ ECM ਵੀਰ ਜੀ ਇਹਦਾ ਲੱਗਿਆ ਹੋਇਆ, ਕਈ ਕੰਪਨੀਆਂ ਕਹਿੰਦੇ ਨੇ ਜੀ ਇਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ ਜਾਂ ਇਦਾਂ ਕੁਛ, ਇਹਦਾ ਕੋਈ
ਭਾਜੀ ਇੱਦਾਂ ਦਾ ਕੋਈ ਦਿੱਕਤ ਨਹੀਂ ਹੈ, ਸਿਰਫ ਇਹਦੇ 'ਚ ਥੋੜ੍ਹਾ ਜਿਹਾ ਬਚਾਉਣ ਦਾ ਕੀ ਹੁੰਦਾ, ਸਿੱਧਾ ਆਪਾਂ ਪ੍ਰੈਸ਼ਰ ਨਹੀਂ ਮਾਰਨਾ ਪਲੱਗ 'ਚ, ਬਾਕੀ ਜਿੱਦਾਂ ਮਰਜ਼ੀ ਨੋਰਮਲ ਧੋਨੇ ਆ, ਕੋਈ ਚੱਕਰ ਨਹੀਂ।
ਸਿੱਧਾ ਪ੍ਰੈਸ਼ਰ ਨਾ ਮਾਰੋ। ਹਾਂਜੀ, ਨਾਰਮਲ ਤੋਂ ਆਪਾਂ ਧੋਨੇ ਆ, ਕੋਈ ਚੱਕਰ ਨਹੀਂ।
ਹਾਂਜੀ,
ਤੇ ਸਰ ਇਹਦਾ ਆਹ ਇਹ ਟਰਬੋ ਵਾਲਾ ਏਅਰ ਕੂਲਰ
ਇਹ ਆ ਗਿਆ ਜੀ ਆਪਣਾ ਇੰਟਰਕੂਲਰ ਟਰਬੋ ਦਾ ਜੀ।
ਟਰਬੋ ਦਾ ਜੀ,
ਆਹ ਆਪਣਾ ਆ ਗਿਆ ਜੀ ਆਇਲ ਕੂਲਰ ਡੀਜ਼ਲ ਦਾ ਜੀ।
ਡੀਜ਼ਲ ਦਾ, ਡੀਜ਼ਲ ਵੀ ਠੰਡਾ ਹੋ ਕੇ ਜਾਊ, ਉਹਦੇ ਨਾਲ ਫਰਕ ਜੀ
ਫੇਰ ਆ ਬਿਲਕੁਲ ਜੀ। ਫੇਰ ਉਹਨਾਂ ਭਾਜੀ ਜਿਹੜੀ ਆ ਫਿਊਲ ਕੰਜੰਪਸ਼ਨ ਘਟਦੀ ਆ ਜੀ, ਐਵਰੇਜ ਵਧੂਗੀ ਤੇ ਖਿਚਾਈ ਵੀ ਵਧੂਗੀ।
ਘਟਦੀ ਹੈ ਜੀ। ਠੀਕ ਹੈ ਸਰ। ਜਿੰਨਾ ਡੀਜ਼ਲ ਠੰਡਾ ਰਹੂਗਾ, ਕਿਉਂਕਿ ਇਹ ਲੰਬੇ ਟਾਈਮ ਚੱਲਦਾ ਏ ਤਾਂ ਡੀਜ਼ਲ ਗਰਮ ਹੁੰਦਾ ਹੀ ਆ, ਗਰਮ ਹੁੰਦਾ ਤਾਂ ਵੱਧ ਫੂਕੂਗਾ, ਵੱਧ ਫੂਕੂਗਾ ਤਾਂ ਐਵਰੇਜ ਘਟੂਗੀ।
ਬਿਲਕੁਲ ਗਰਮ ਹੁੰਦਾ ਜੀ, ਬਿਲਕੁਲ ਘਟੂਗੀ ਜੀ।
ਤੇ ਸਰ
ਫਿਰ ਆਪਣਾ ਆ ਗਿਆ ਜੀ ਅੱਗੇ ਰੇਡੀਏਟਰ ਜੀ।
ਇਹਦਾ ਰੇਡੀਏਟਰ ਬਹੁਤ ਵੱਡਾ ਜੀ, ਚੌੜਾ ਏ,
ਹਾਂਜੀ, ਚੌੜਾ ਹੈ ਜੀ, ਰੇਡੀਏਟਰ ਲਾਇਆ ਹੋਇਆ, ਫਰਕ ਹੈ ਜੀ।
ਆਮ ਨਾਲੋਂ ਫਰਕ ਇਹਦਾ ਬਹੁਤ ਹੈ ਜੀ। ਤੇ ਸਰ ਇਹਦਾ ਇਹ ਜਿੱਦਾਂ ਲੱਗੇ ਵੇ, ਕੀ ਚੀਜ਼ ਲੱਗੀ ਵੀ ਆ ਇਹਦੇ ਉੱਪਰ ਸਲਾਂਸਰ ਦੇ
ਫਿਰ ਇਹ ਭਾਈ ਟਰਬੋ ਆ ਗਿਆ ਜੀ।
ਇੱਦਾਂ ਆ
ਇਹ ਟਰਬੋ ਐਗਜ਼ੌਸਟ ਆ ਜੀ। ਇਹ ਹੀਟ, ਉਹ ਬਹੁਤ ਜ਼ਿਆਦਾ ਹੀਟ ਹੁੰਦਾ, ਉਹਦੇ ਲਈ ਇਹਨੂੰ ਕਵਰ ਕੀਤਾ ਸਾਰਾ ਇੱਧਰੋਂ ਵੀ।
ਵੀ ਇਹ ਨਾ ਸ਼ੋਅ ਜਿਹੜੀ ਹੀਟ ਨਹੀਂ ਹੁੰਦੀ, ਤੇ ਜਿਹੜਾ ਇੰਜਣ ਦਾ ਰੰਗ ਆ ਉਹ ਵੀ ਹੀਟ ਨਹੀਂ ਹੁੰਦਾ।
ਹਾਂਜੀ, ਨਹੀਂ ਹੁੰਦਾ ਜੀ।
ਜਦ ਇਹ ਹੀਟ ਮਾਰਦਾ ਤਾਂ ਇੰਜਣ ਦਾ ਰੰਗ ਵੀ ਫਿੱਕਾ ਪੈਂਦਾ।
ਆਪਣੀ ਭਾਸ਼ਾ 'ਚ ਇਹਨੂੰ ਆਪਾਂ ਭੱਠੀ ਕਹਿ ਦਈਦੇ ਆ, ਉੱਦਾਂ ਇਹਨੂੰ ਡੌਗ ਕਹਿੰਦੇ ਆ ਜੀ।
ਹਾਂ, ਠੀਕ ਆ ਸਰ। ਮਤਲਬ ਇਹਦੇ ਨਾਲ ਆਲੇ ਦੁਆਲੇ ਜਿਹੜੇ ਪਾਰਟ ਨੇ ਇੰਜਣ ਦੇ, ਉਹਦਾ ਰੰਗ ਖਰਾਬ ਨਹੀਂ ਹੁੰਦਾ।
ਜੋ ਆਪਣੇ ਰੰਗ ਨਹੀਂ ਖਰਾਬ ਹੁੰਦਾ। ਇਹਦੇ 'ਚ ਭਾਜੀ ਮਟੀਰੀਅਲ ਐਸਾ ਆ, ਪੋਲਿਊਸ਼ਨ ਫਰੀ ਆ ਜੀ।
ਓਕੇ।
ਇਹਦੇ ਵਿੱਚੋਂ ਜਿਹੜੀ ਨਿਕਲਦੀ ਆ ਗੈਸਾਂ ਨਿਕਲਦੀਆਂ, ਸਾਰੀਆਂ ਖਤਮ ਕਰਦਾ ਜੀ, ਖਤਮ ਕਰਕੇ ਬਾਹਰ ਪਿਓਰ।
ਜਿਹੜੀ ਗੈਸਾਂ ਨਿਕਲਦੀਆਂ ਨੇ। ਓਕੇ, ਫੇਰ ਬਾਹਰ ਜਾਣੀਆਂ ਨੇ।
ਹਾਂਜੀ,
ਮਤਲਬ ਇਹ ਪੋਲਿਊਸ਼ਨ ਲਈ ਵੀ ਬਹੁਤ ਮਤਲਬ ਸਹੀ ਆ ਵੀ ਹਾਂ, ਧੂੰਏ ਦੇ ਵਿੱਚ ਕੋਈ ਜ਼ਿਆਦਾ ਗੈਸਾਂ ਨਹੀਂ, ਆਮ ਟਰੈਕਟਰ ਜਿਵੇਂ ਕੱਢਦੇ ਨੇ ਉਹ ਚੀਜ਼ ਨਹੀਂ ਇਹ 'ਚ ਹੈਗੀ।
ਬੈਨੀਫਿਟ ਨਹੀਂ ਹੈਗੀ, ਹਾਂਜੀ।
ਤੇ ਸਰ ਇਹਦੇ ਜਿਵੇਂ ਆਹ ਗੇਅਰ ਆ ਜੀ, ਇਹ ਕੰਪਨੀ ਦਾ ਆਪਦਾ ਹੀ ਆ ਜੀ ਇਹਦਾ?
ਇਹ ਭਾਈ ਡਿਫੈਂਸ਼ੀਅਲ ਜਿਹੜਾ ਫਰੰਟ ਵਾਲਾ ਜੀ, ਇਹ ਕੰਪਨੀ ਦਾ ਖੁਦ ਦਾ ਆ।
ਠੀਕ ਆ ਸਰ।
ਇਹਦੇ 'ਚ ਕੋਈ ਨਹੀਂ।
ਇਹ ਸਰ ਇਹਦੇ ਵਿੱਚ 2 ਵੀਲ ਵੀ ਆਉਂਦਾ ਜੀ ਕਿ 4 ਵੀਲ ਆਉਂਦਾ ਜੀ?
ਇਹ 'ਚ ਭਾਜੀ 4 ਵੀਲ ਹੀ ਆਉਂਦਾ। ਇਹਦੇ 'ਚ ਆਪਣਾ ਡਬਲ ਜੈਕ ਆਉਂਦਾ ਜੀ।
ਠੀਕ ਆ ਸਰ।
ਇੱਧਰ ਵੀ ਤੇ ਉੱਧਰ ਵੀ ਸੇਮ।
ਉਧਰ ਵੀ। ਨਹੀਂ, ਕੰਪਨੀਆਂ ਇੱਕ ਜੈਕ ਲਾ ਦਿੰਦੀਆਂ ਨੇ ਹਨਾ ਜੀ, ਜਾਂ ਫਿਰ ਸੈਂਟਰ ਤੋਂ ਨਿਕਲਣ ਵਾਲਾ ਜੈਕ ਹੁੰਦਾ।
ਇੱਕੋ ਹੀ ਹਾਂਜੀ, ਨਿਕਲਣ ਵਾਲਾ। ਇਹਦੇ 'ਚ ਅਲੱਗ-ਅਲੱਗ ਆ ਜੀ।
ਇਹਦੇ ਅਲੱਗ-ਅਲੱਗ ਆ ਜੀ। ਇਹ ਚੀਜ਼ ਵੀ ਇਹਦੀ ਆ।
ਹਾਂਜੀ।
ਤੇ ਸਰ ਇਹਦਾ ਗੇਅਰ ਕਿੰਨੇ ਉਹ ਨੇ?
ਇਹ 'ਚ ਭਾਈ ਗੇਅਰ ਬਾਕਸ ਜਿਹੜਾ ਵਾ ਫੁੱਲੀ ਸੈਂਕਰੋਮੈਕਸ ਆ।
ਠੀਕ ਆ।
ਇਹ ਫਰੰਟ 'ਚ ਵੀ ਸੈਂਕਰੋਮੈਕਸ ਆ ਤੇ ਬੈਕ 'ਚ ਵੀ।
ਓਕੇ।
ਇਹ 15 ਪਲੱਸ 15 ਗੇਅਰ ਬਾਕਸ ਲੱਗਾ ਇਹਨੂੰ, 15 ਅੱਗੇ ਨੂੰ, 15 ਹੀ ਪਿੱਛੇ ਨੂੰ।
15 ਹੀ ਬੈਕ ਨੂੰ ਵੀ। ਇਹਦੇ 4 ਫਾਰਵਰਡ, ਇੱਕ ਰਿਵਰਸ, ਫਾਰਵਰਡ
5 ਫਾਰਵਰਡ, 5 ਰਿਵਰਸ ਤੇ ਸ਼ਟਲ ਗੇਅਰ ਦੇ ਨਾਲ।
ਸ਼ਟਲ ਗੇਅਰ ਦੇ ਨਾਲ। ਆ ਜਾਓ, ਮਾੜਾ ਦਿਖਾ ਦਿਓ ਜੀ
ਬਿਲਕੁਲ ਜੀ, ਆ ਜਾਓ ਜੀ।
ਵੀਰੇ।
ਆਹ ਭਾਜੀ ਇਹਦੇ ਜਿਹੜੇ ਮੇਨ ਗੇਅਰ ਆ ਜੀ 5, ਇਹਨਾਂ ਨੇ 5 ਜਾਣਾ ਮਤਲਬ ਮੇਨ।
ਠੀਕ ਆ ਸਰ। ਹਾਂਜੀ।
ਫਿਰ ਆ ਸ਼ਟਲ ਆ ਜੀ, ਫਾਰਵਰਡ, ਰਿਵਰਸ।
ਓਕੇ ਜੀ। ਤੇ ਰਿਵਰਸ ਜੀ ਸਰ।
ਠੀਕ ਹੈ ਜੀ। ਇੱਧਰ ਇਹਦੇ ਤਿੰਨ ਹੋ ਗਏ, ਲੋ, ਹਾਈ ਤੇ ਮੀਡੀਅਮ ਨਹੀਂ।
ਮੀਡੀ ਇਹ ਐਸ ਆਰ ਕਿਹੜਾ ਜੀ?
ਇਹ ਆ ਗਿਆ ਹਾਈ, ਫਿਰ ਆ ਗਿਆ ਲੋ, ਲੋ ਤੋਂ ਵੀ ਥੱਲੇ ਕਲਿੱਪਰ ਗੇਅਰ ਜਿਹੜਾ SR ਕਹਿ ਦਿੰਦੇ।
ਲੋ ਜੀ। ਓਕੇ।
ਜਿਹੜੀ ਇਹਦੀ ਮਿਨੀਮਮ ਸਪੀਡ ਆ ਜੀ 1.70 ਆ।
ਅੱਛਾ ਜੀ। ਆਮ ਦਾ ਤਾਂ ਮੀਡੀਅਮ ਆਉਂਦਾ, ਇਹਨਾਂ ਦਾ ਵੱਖਰਾ ਏ।
1 ਘੰਟੇ ਦਾ ਮੀਡੀਅਮ ਤੋਂ ਵੀ ਸਲੋ ਕੀਤਾ ਹੋਇਆ।
ਮੀਡੀਅਮ ਤੋਂ ਵੀ ਸਲੋ ਕੀਤਾ ਹੋਇਆ ਵੀ ਵੱਖਰੀ ਸਪੀਡ ਬਣਾਈ ਵੀ ਆ ਇਹਦੀ ਆਪਦੀ ਆ, ਉਹ ਤਾਂ ਹੀ ਉਹਦਾ ਨਾਮ ਵੀ ਅਲੱਗ ਆ ਜੀ।
ਬਿਲਕੁਲ। ਇਹ ਬਿਲਕੁਲ ਜੀ। ਇਹ 'ਚ ਸਭ ਖਾਸੀਅਤ ਹੈ ਜੀ, ਸਭ ਤੋਂ ਸਲੋ ਵੀ ਇਹ ਆ ਤੇ ਸਭ ਤੋਂ ਫਾਸਟ ਵੀ ਇਹ ਆ।
ਠੀਕ ਆ ਸਰ। ਹਾਈ ਫਾਸਟ ਵੀ ਇਹੀ ਆ। ਇਹ ਸਾਰੇ ਇੱਕ ਡਿਸਟ੍ਰੀਬਿਊਟਰ ਦੇ ਕੰਟਰੋਲ ਨੇ ਕਿ ਲੈਫਟ ਆ ਜੀ?
ਇਹ ਹਾਂਜੀ ਫੋਰ ਵੇ ਵਾਲ ਦੇ ਕੰਟਰੋਲ ਆ ਦੋਵੇਂ।
ਠੀਕ ਆ ਜੀ। ਠੀਕ ਆ ਜੀ।
ਤੇ ਆਹ ਆ ਗਈ ਆਪਣੀ ਲੈਫਟ ਦੀ।
ਠੀਕ ਹੈ ਸਰ।
ਹਾਂਜੀ। ਤੇ ਬਾਕੀ ਇੱਧਰ ਆ ਗਿਆ ਜੀ 2 ਵੀਲ 4 ਵੀਲ ਦਾ ਲੀਵਰ।
ਤੇ 4 ਵੀਲ। Okay sir.
ਫਿਰ ਆਹ ਆ ਗਿਆ ਜੀ ਇੰਡੀਪੈਂਡੈਂਟ ਕਲੱਚ PTO ਦਾ ਜੀ।
ਕਲੱਚ ਆ ਗਿਆ। Okay sir.
ਫਿਰ ਸਰ ਇਹਦੇ 'ਚ ਇੱਕ ਹੋਰ ਸਪੀਡਾਂ PTO ਦੀਆਂ ਵੀ ਜ਼ਿਆਦੀਆਂ ਜੀ।
ਓਕੇ ਸਰ, ਉਹ ਕਿਹੜੀਆਂ ਨੇ ਜੀ?
ਇਹਦੇ 'ਚ 17 ਸਪੀਡਾਂ ਜੀ PTO ਦੀਆਂ।
PTO ਦੀਆਂ 17 ਜੀ।
ਬਿਲਕੁਲ ਜੀ। ਇਹਦੇ 'ਚ ਦੇਖੋ ਜੀ, ਪਿੱਛੇ 540 ਆ, ਇੱਥੇ 540 ਆ ਗਿਆ ਅੱਗੇ ਜੀ, ਉਹ ਤੋਂ ਅੱਗੇ 750 ਆ ਗਿਆ।
ਉਹ ਕਿੱਦਾਂ ਸਰ? ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਦੋ ਸਪੀਡਾਂ ਹੋ ਗਈਆਂ ਜੀ।
ਦੋ ਸਪੀਡ ਆ। ਤੀਜੀ ਹੈਗੀ ਜੀ ਗਰਾਊਂਡ PTO ਕਹਿ ਦਿੰਦੇ ਇਹਨੂੰ।
ਹਾਂ ਜੀ ਸਰ।
ਇਧਰੋਂ ਗਰਾਊਂਡ ਲਾਤਾ, ਇਧਰੋਂ ਜੇ ਲੋ ਪਹਿਲਾਂ ਲਾਇਆ ਸਪੀਡ ਘੱਟ, ਦੂਜਾ ਵੱਧ, ਤੀਜਾ ਵੱਧ, ਹਾਈ ਕਰਤਾ ਉਹਨਾਂ ਵਧੀ ਜਾਣਾ ਜੀ। 15 ਸਪੀਡਾਂ ਇਹਦੀਆਂ ਆ ਗਰਾਊਂਡ ਦੀਆਂ ਰਿਵਰਸ ਪਾ ਕੇ, ਤੇ ਦੋ ਇਹਦੀਆਂ 17।
ਓਕੇ, ਸਹੀ ਗੱਲ ਆ ਜੀ। 17 ਸਪੀਡਾਂ ਹੋ ਗਈਆਂ ਜੀ।
ਹਾਂਜੀ
ਕਿਆ ਬਾਤ ਆ ਜੀ। ਇਹ ਇੰਨੀਆਂ ਸਪੀਡਾਂ ਦਾ ਜੀ ਮਤਲਬ ਮੈਂ ਤਾਂ ਸੁਣੀਆਂ ਨਹੀਂ। ਚਲੋ 3 ਜਾਂ 4 ਸਪੀਡਾਂ ਆਪਾਂ ਸੁਣਦੇ ਆ ਨਾ, ਇਕੋਨਮੀ ਹੋ ਗਈ, 540 ਹੋ ਗਈ ਜਾਂ ਗਰਾਊਂਡ ਪੀਟੀ ਹੋ ਗਈ। ਤੇ ਇਹਦਾ ਸਾਰਾ ਮਤਲਬ ਸਾਰਾ ਡਿਜੀਟਲ ਉਰੀ ਆਉਂਦਾ ਕੰਟਰੋਲ ਨੇ ਜਿਹੜੇ।
ਬਿਲਕੁਲ ਜੀ। ਇਹ ਜੋ ਸਾਰਾ ਕੰਟਰੋਲ ਜੀ ਇਹਦਾ ਇੱਥੇ ਆ ਜੀ।
ਠੀਕ ਆ ਸਰ।
ਜਦੋਂ ਆਪਾਂ ਕੋਈ ਵੀ ਲਾ ਲਓ ਇਹਦੇ 'ਚ ਮਤਲਬ ਜੋ ਵੀ ਲਾਈਟਾਂ ਇੱਥੇ ਆਉਣੀਆਂ, ਐਰਰ ਕੋਡ ਆ ਉਹ ਇੱਥੇ ਆ ਜਾਣਾ ਜੀ।
ਮਤਲਬ ਜੇ ਕੋਈ ਹਾਂ ਸੈਂਸਰ 'ਚ ਕੋਈ ਕਿਤੇ ਕੋਈ ਪ੍ਰੋਬਲਮ ਆ, ਉਰੇ ਇਹਨੇ ਦੱਸਣਾ ਜੀ।
ਕੋਈ ਵੀ ਆਪਣਾ ਸੈਂਸਰ 'ਚ ਦਿੱਕਤ ਆ, ਉਹ ਇੱਥੇ ਕੋਡ ਸ਼ੋ ਕਰੂ। ਬਿਲਕੁਲ ਜੀ।
ਬਾਕੀ ਸਾਰੇ ਜੋ ਕੰਟਰੋਲ ਨੇ ਉਹ ਇਹਦੇ ਵਿੱਚ ਆਉਣੇ ਨੇ।
ਇਹਦੇ ਵਿੱਚ ਆਉਣੇ, ਸਪੀਡ, ਰੋਡ ਸਪੀਡ ਦੱਸਣੀ, ਕਿੰਨੇ ਘੰਟੇ ਚੱਲਿਆ ਜੀ, ਸਾਰਾ ਰੀਡਿੰਗ।
ਠੀਕ ਹੈ ਸਰ। ਤੇ ਸਰ ਇਹ 'ਚ ਮੋਡ ਨਹੀਂ ਆਉਂਦੇ, ਜਿੱਦਾਂ ਮੋਡ?
ਸਰ, ਇਹ 'ਚ ਮੋਡ ਨਹੀਂ ਆਉਂਦੇ ਭਾਜੀ। ਇਹਦੇ 'ਚ ਇਦਾਂ ਜੀ ਆਟੋ ਆ।
ਓਕੇ।
ਕਿੰਨਾ ਇਹਦੇ ਤੇ ਲੋਡ ਪਿਆ, ਇਹਨੇ ਉਸ ਹਿਸਾਬ ਨਾਲ ECM ਹੀ ਇਹਨੂੰ ਦੱਸ ਦਿੰਦਾ ਕਿ ਇੰਨਾ ਲੋਡ ਆ ਤੇ ਇੰਨਾ ਇਹਨੂੰ ਆਹ ਮੋਡ 'ਚ ਕਰ ਦਿਓ।
ਜੇ ਆਪਾਂ ਬਾਹੀ ਕਰ ਰਹੇ ਹਾਂ ਤਾਂ ECM ਨੇ ਉਹ ਹਿਸਾਬ ਨਾਲ ਚੱਲਣਾ, ਜੇ ਆਪਾਂ ਖੇਤ 'ਚ ਸੜਕ ਤੇ ਜਾ ਰਹੇ ਹਾਂ ਤਾਂ ਉਹ ਹਿਸਾਬ ਨਾਲ ਚੱਲਣਾ।
ਉਹ
ਵੀ ਆਪਦੇ ਆਪ ਇਹਦਾ ਦਿਮਾਗ ਇੰਨਾ ਏ, ਉਹਨੂੰ ਐਡਜਸਟਮੈਂਟ ਕਰ ਦਿੰਦਾ, ਆਪਣੇ ਕੰਮ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ। ਮੋਡ ਦੀ ਲੋੜ ਨਹੀਂ ਜੀ, ਆਪ ਆਟੋ। ਹਾਂਜੀ, ਬਿਲਕੁਲ।
ਸਹੀ ਗੱਲ ਆ। ਤੇ ਸਰ ਇਹਦੀ ਮਤਲਬ ਸਰਵਿਸ ਕਿੰਨੇ ਘੰਟਿਆਂ ਦੀ ਹੁੰਦੀ ਹੈ ਜੀ?
ਪਹਿਲੀ ਭਾਜੀ ਸਰਵਿਸ ਜਿਹੜੀ ਇਹਦੀ 100 ਘੰਟੇ ਤੇ ਹੋਊਗੀ।
ਓਕੇ।
ਉਸ ਤੋਂ ਬਾਅਦ 5-500 ਤੇ ਆਊਗੀ।
500-500 ਘੰਟਿਆਂ ਤੇ। ਸਰ ਲਿਫਟ ਕਪੈਸਿਟੀ ਇਹਦੀ ਕਿੰਨੀ ਹੈ?
ਹਾਂਜੀ।
ਤਾਂ ਡਬਲ ਜੈਕ ਲੱਗਿਆ ਹੋਇਆ, ਲਿਫਟ ਕਪੈਸਿਟੀ ਬਹੁਤ ਹੋਊ ਇਹਦੀ।
ਲੈਫਟ ਕਪੈਸਿਟੀ ਇਹਦੀ ਆਪਣੀ ਹੈਗੀ ਆ 3850, ਤੇ ਜੇ ਤੋਂ ਵੱਧ ਵੀ ਸਕਦੀ ਹੈ ਜੀ।
ਕਿਆ ਬਾਤ ਆ। ਅੱਛਾ ਜੀ, ਮਤਲਬ ਇਹਨੂੰ ਵਧਾ ਸਕਦੇ ਹਾਂ ਆਪਾਂ ਚ ਆ ਜਾਂਦਾ ਜੀ।
ਹਾਂਜੀ, ਬਿਲਕੁਲ। ਹਾਂਜੀ, ਇਹ ਪਲਾਂਟਰੀ ਗੇਅਰ 'ਚ ਆ ਜੀ। ਇਹਦੇ 'ਚ ਆਪਣਾ ਜਿੱਦਾਂ ਆਉਂਦਾ ਹੀ ਆ ਸਾਰੇ, ਤੇ ਮਤਲਬ ਐਕਸਲ ਸਿੰਗਲ ਆ ਉਧਰ ਤਾਂ ਹੀ।
ਠੀਕ ਆ ਸਰ। ਠੀਕ ਆ ਸਰ।
ਇੱਥੇ ਪਲਾਂਟਰੀ ਗੇਅਰ ਹੈਵੀ ਡਿਊਟੀ 'ਚ ਆਉਂਦਾ ਜੀ ਸਾਰਾ।
ਠੀਕ ਆ ਸਰ। ਮਗਲੇ 16 9 30 ਦੇ ਟਾਇਰ ਨੇ ਨਾ ਜੀ?
ਇਹਨੂੰ 16 9 30।
ਨਹੀਂ, 28 ਦੇ ਹੁੰਦੇ ਨੇ।
ਹਾਂਜੀ।
ਆਹ ਹੀਟ ਗਾਰਡ ਵੀ ਲੱਗੇ ਪਏ ਨੇ ਪੂਰੇ ਜੀ, ਤੇ ਆਹ ਮੜ ਗਾਰਡ ਵੀ ਐਨ ਪੂਰੇ ਆਏ ਆ ਵੀ ਟਰੈਕਟਰ ਬੰਦਾ ਲਿਬੜੇ ਨਾ, ਚਾਹੇ ਕੋਟ ਪੈਂਟ ਪਾ ਕੇ ਬਹਿ ਜਾਵੇ।
ਲਿਬੜੇ ਨਾ।
ਤੇ ਇੱਕ ਸਾਰਾ ਆਪਾਂ ਭੁੱਲੇ ਗਏ ਕਹਿਣਾ ਜੀ, ਇਹਦੀ ਸੀਟ ਵੀ ਆਮ ਨਾਲੋਂ ਵੱਖਰੀ ਹੈ ਜੀ।
ਸੀਟ ਭਾਜੀ ਬਹੁਤ ਕੰਫਰਟੇਬਲ ਆ, ਸਾਰੀ ਦਿਹਾੜੀ ਚਲਾਉਂਦੇ ਰਹੋ, ਕੋਈ ਫਰਕ ਨਹੀਂ, ਕੰਫਰਟੇਬਲ ਬਹੁਤ ਜ਼ਿਆਦਾ ਹੈ।
ਇਹ ਮਤਲਬ ਜਿਵੇਂ ਹਵਾ ਵਾਲੀ ਆ ਨਾ ਜੀ?
ਨਹੀਂ, ਹਵਾ ਵਾਲੀ ਨਹੀਂ ਗੀ, ਨੋਰਮਲ ਆ ਇਹ, ਪਰ ਫੰਕਸ਼ਨ ਸਿਰਫ ਇੱਕ ਹਵਾ ਨਹੀਂ ਗੀ ਇਹਦੇ 'ਚ, ਬਾਕੀ ਫੰਕਸ਼ਨ ਸਾਰੇ ਹੈ।
ਜੀ ਜੀ। ਮਤਲਬ ਉਹ ਉਕਣੇ ਕੰਮ ਕਰੂ, ਕੰਫਰਟੇਬਲ ਇੰਨਾ ਜਿਵੇਂ ਗੱਡੀ ਚਲਾ ਲਈ, ਟਰੈਕਟਰ ਚਲਾ ਲਿਆ, ਵੀ ਬੰਦਾ ਥੱਕਦਾ ਨਹੀਂ।
ਬਿਲਕੁਲ ਬਿਲਕੁਲ
ਜੇ ਟਰੈਕਟਰ ਆਮ 10 ਘੰਟੇ ਚਲਾਇਆ, ਤੁਸੀਂ ਇਹਨੂੰ 15 ਚਲਾ ਲੇਂਗੇ, ਉਹ ਤੋਂ ਘੱਟ ਹੀ ਥੱਕੇਂਗੇ ਉਹ, ਵੀ ਉਹ ਇੰਨੀ ਕੰਫਰਟੇਬਲ ਸੀਟ ਬਣਾ ਕੇ ਦਿੱਤੀ ਹੈ ਕੰਪਨੀ ਨੇ।
ਬਿਲਕੁਲ ਬਿਲਕੁਲ। ਹਾਂਜੀ।
ਠੀਕ ਹੈ ਸਰ। ਤੇ ਆ ਇੱਧਰ ਸਰ ਇਹਦੇ ਆ ਫਿਲਟਰ ਫੁਲਟਰ ਇਹਦੇ ਨੇ ਆ ਕੰਟਰੋਲ ਹੀ।
ਇਹਦੇ ਭਾਈ ਡੀਜ਼ਲ ਫਿਲਟਰ ਦੋਵੇਂ ਆ ਗਏ, ਇਹ ਕੰਟਰੋਲ ਯੂਨਿਟ ਜਿਹੜਾ ਪਿੱਛੋਂ ਸਾਰਾ ਆ ਕੇ।
ਠੀਕ ਹੈ ਜੀ। ਸੈਂਸਰ ਹੀ।
ਹਾਂਜੀ, ਇੱਥੇ ਮੇਨ ਪਲੱਗ ਲੱਗਦਾ ਜੀ।
ਠੀਕ ਆ ਸਰ। ਤੇ ਸਰ ਇਹਦੀ ਇੱਕ ਗਾਰੰਟੀ ਵਾਰੰਟੀ ਕਿੰਨੀ ਕੁ ਹੈ ਜੀ?
ਹਾਂਜੀ। ਇਹਦੀ ਗਾਰੰਟੀ ਹੈਗੀ ਆ ਜੀ 2 ਸਾਲ 2000 ਘੰਟੇ ਜੀ।
ਓਕੇ ਸਰ। ਇੱਕ ਆ ਵੀਰੇ ਆਹ ਦਿਖਾ, ਦੇਖ ਲਓ ਤੁਸੀਂ, ਜਿੱਧਰ ਸਲਾਂਸਰ ਆ ਪਹਿਲਾਂ ਤਾਂ ਆਹੀ ਚੀਜ਼ ਲਾਈ ਵੀ ਆ ਨਾ, ਉਹ ਤੋਂ ਉੱਪਰ ਸ਼ੋਅ ਦਾ ਰੰਗ ਨਾ ਖਰਾਬ ਹੋਵੇ, ਆਹ ਹੀਟ ਲਈ ਇਹ ਕਵਰ ਵੀ ਲੱਗਿਆ ਹੋਇਆ ਵੀ
ਬਿਲਕੁਲ ਜੀ। ਇਹ ਸਾਰਾ ਉਧਰੋਂ ਕੋਈ ਹੀਟ ਸ਼ੀਲਡ ਲਾਈ ਹੋਈ ਆ ਕਿ ਪਰੇ ਜਾਵੇ ਨਾ, ਡੰਪਿੰਗ ਕੀਤਾ।
ਸ਼ੋਅ ਵੀ ਖਰਾਬ ਨਾ ਹੋਵੇ, ਨਹੀਂ ਸ਼ੋਅ ਦਾ ਰੰਗ ਵੀ ਖਰਾਬ ਹੋ ਜਾਂਦਾ ਤੇ ਇੰਜਣ ਦਾ ਵੀ ਰੰਗ ਨਾ ਖਰਾਬ ਹੋਵੇ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਪੂਰੀ ਮਤਲਬ ਟਰੈਕਟਰ ਦੀ ਸੇਫਟੀ ਨੂੰ ਰੱਖ ਕੇ ਸਾਰਾ ਕੁਝ ਡਿਜ਼ਾਈਨ ਕੀਤਾ ਹੋਇਆ।
ਬਿਲਕੁਲ ਜੀ।
ਸਰ, ਇਹ ਆਪਾਂ ਕਿੰਨੇ ਉਹ ਕਹਿੰਦੇ ਸੀ, ਵਾਰੰਟੀ ਕਿੰਨੇ ਟਾਈਮ ਦੀ ਹੈ ਜੀ ਜੇ ਆਪਾਂ?
2 ਸਾਲ ਤੋਂ 2000 ਘੰਟਾ ਜੀ।
2 ਸਾਲ 2000 ਘੰਟਾ ਜੀ।
ਹਾਂਜੀ।
ਇਹ 75 HP ਆ ਜੀ।
ਇਹ 75 HP।
ਇਹ ਕਿੰਨੇ HP ਆ ਜੀ?
ਇਹ 45 HP ਹੈ ਜੀ, ਐਗਰੋ ਮੈਕਸ 'ਚ ਆਉਂਦਾ ਇਹ।
ਇਹ 45 HP ਆ ਜੀ।
ਬਿਲਕੁਲ।
ਇਹ ਵੀ ਇਹ 4 ਵੀਲ 2 ਵੀਲ ਦੋਨੇ ਮਾਡਲ ਆਉਂਦੇ ਨੇ ਜੀ?
ਇਹ ਦੋਵੇਂ ਆਉਂਦੇ ਆ ਜੀ।
ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ।
ਹਾਂਜੀ।
ਇਹਦੀ ਸ਼ੋਅ ਦਾ ਫਰਕ ਆ ਨਾ ਜੀ?
ਇਹ ਐਗਰੋ ਮੈਕਸ 'ਚ ਭਾਜੀ ਤੁਹਾਨੂੰ ਇਹ ਸ਼ੋਅ ਮਿਲਣੀ ਹੈ ਜੀ।
ਓਕੇ ਜੀ, ਇਹ ਮਤਲਬ ਮਾਡਲ ਦੇ ਹਿਸਾਬ ਨਾਲ ਸ਼ੋਅ ਆ।
ਹਾਂਜੀ। ਇਹ ਐਗਰੋ ਲਕਸ ਆ।
ਓਕੇ।
ਸੀਰੀ ਇਹ ਹੋ ਰਿਹਾ, ਇਹ ਈ ਸੀਰੀਜ਼ 'ਚ ਆ ਜਾਂਦਾ ਐਗਰੋ ਮੈਕਸ।
ਇਹ ਛੋਟੇ ਕੰਮਾਂ ਲਈ ਆ ਗਿਆ ਹਨਾ ਜੀ?
ਛੋਟੇ ਕੰਮਾਂ ਲਈ, ਆਲੂਆਂ ਲਈ।
45 HP ਆ ਇਹ। ਇਹ 'ਚ ਜਿਵੇਂ ਆਪਣੇ ਆਲੂ ਬਿਜਾਈ ਹੋ ਗਈ ਨਾ ਛੋਟੇ ਕੰਮਾਂ ਨੂੰ। ਇਹ ਤਾਂ DI engine ਹੈ ਇਹਦਾ।
ਹਾਂਜੀ, ਇਹ ਨਾਰਮਲ ਇਨਲਾਈਨ ਪੰਪ ਜਿੱਦਾਂ ਆਉਂਦੇ ਆ ਜੀ।
ਇਹਨੂੰ ਬੋਸ਼ ਦਾ ਪੰਪ ਆ ਜੀ?
ਇਹਨੂੰ ਬੋਸ਼ ਦਾ।
ਬੋਸ਼। ਤੇ ਇਹਨੂੰ ਇੰਜਨ ਤਾਂ ਕੰਪਨੀ ਦਾ ਆਪਦੀ ਟੈਕਨੀਕ ਸੇਮ?
ਇਹ ਹਾਂਜੀ, ਨਹੀਂ, ਇਹਦੇ 'ਚ ਜੀ ਜਿਹੜਾ ਸਿੰਪਸਨ ਦਾ ਇੰਜਣ ਆਉਂਦਾ, ਜਿਹੜਾ ਮੈਸੀ ਕਹਿੰਦੇ ਆ।
ਅੱਛਾ, ਜਿਹੜਾ ਮੈਸੇਜ ਕਹਿੰਦੇ ਆਪਾਂ।
ਹਾਂਜੀ।
ਤੇ ਇਹਦੇ gear sir high low medium ਆ ਵੀ?
ਇਹਦਾ high low.
High low ਆ, 2 speed ਆ ਜੀ।
High low 2 ਸਪੀਡ।
ਠੀਕ ਆ ਸਰ। ਤੇ ਇਹਦੇ ਇੱਧਰ ਆਇਓ, ਲਿਫਟ ਕੰਪੈਸਿਟੀ ਵੀ ਇਹਦੀ ਤਾਂ ਉਹਦੇ ਨਾਲੋਂ ਘੱਟੇ ਹੋਣੀ ਹੈ ਫਿਰ ਜੀ। ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ ਨਾ ਜੀ?
ਇਹਦੇ 4 2 ਵੇ ਵਾਲ ਲੱਗਾ ਹੋਇਆ ਜੀ।
ਠੀਕ ਹੈ ਜੀ। ਵੀ ਇਹ ਜਿੱਦਾਂ ਛੋਟੇ ਕੰਮਾਂ ਲਈ ਸਾਰਿਆਂ ਲਈ ਬੈਸਟ ਆ।
ਹਾਂਜੀ। ਹਾਂਜੀ।
ਇਹ 2 ਵੀਲ ਵੀ ਲੈ ਸਕਦੇ ਆ ਆਪਾਂ, 4 ਵੀਲ ਵੀ ਲੈ ਸਕਦੇ ਆ।
ਫੋਰ ਵੀਲ ਲੈ ਸਕਦੇ।
ਜਿਹੜੀ ਤੁਹਾਡੀ ਜ਼ਰੂਰਤ ਹੈ, ਜਿਹੋ ਜਿਹਾ ਉਹੋ ਜਿਹਾ ਤੁਸੀਂ ਇਹ ਟਰੈਕਟਰ ਲੈ ਸਕਦੇ ਹੋ।
ਹਾਂਜੀ।
ਤੇ ਇੱਕ ਆਪਾਂ ਉੱਧਰ ਦਿਖਾਉਂਦੇ ਆ ਜੀ, ਉਹ ਹੋਰ ਮਾਡਲ ਖੜਾ ਜੀ।
ਉਹ ਆਪਣਾ ਹੈਗਾ।
ਤੇ ਇੱਕ ਗੱਲ ਹੋਰ ਆ ਜੀ, ਟਰੈਕਟਰਾਂ ਦੀ ਤੁਹਾਡਿਆਂ ਦੀ ਬਣਤਰ ਵੀ ਆਮ ਨਾਲੋਂ ਵੱਖਰੀ ਆ।
ਹਾਂਜੀ।
ਇੱਕ ਹੋਰ, ਜਿਹੜੇ ਆਮ ਟਰੈਕਟਰ ਨੇ ਜੀ, ਉਹਨਾਂ ਦੇ ਟਾਇਰ, ਤੁਹਾਡੇ ਟਰੈਕਟਰ ਦੇ 50 HP ਆ।
ਬਿਲਕੁਲ।
ਜਿਹੜਾ ਆਹ ਟਾਇਰ ਆ ਇੰਨਾ ਚੌੜਾ, ਆਮ ਦਾ ਤਾਂ 80 ਪਾਵਰ 'ਚ ਵੀ ਨਹੀਂ ਆਉਂਦਾ।
ਭਾਜੀ ਇਹ ਹੁਣ ਜੇ ਮਾਲ ਜਾਨ ਆਊ ਤਾਂ ਖਿੱਚੂਗੀ।
ਹਾਂ, ਮੈਂ ਉਹੀ ਗੱਲ ਕਰਦਾ।
ਫਿਰ ਇਹ ਰੇਡੀਅਲ ਟਾਇਰ ਕੰਪਨੀ ਦਿੰਦੀ ਹੈ ਜੀ।
ਫਰੰਟ ਰੇਡੀਅਲ ਤੇ ਨਾਲ ਇੰਨੇ ਚੌੜੇ, ਇਹ ਕੋਈ ਨਹੀਂ ਕੰਪਨੀ ਦਿੰਦੀ।
ਹਾਂਜੀ। ਬਿਲਕੁਲ। ਇਹ ਨਹੀਂ ਕਿਸੇ ਦੀ।
ਨਹੀਂ, 50 HP ਦੇ ਵਿੱਚ ਮੈਨੂੰ ਲੱਗਦਾ 900 ਨੰਬਰ 9 9 924 ਜਾਂ ਇੰਨੇ ਕੁ ਦਾ ਟਾਇਰ ਆਉਂਦਾ।
ਇਹ ਭਾਜੀ 12 4 20।
12 4 20, ਇਹ 90 HP ਦੇ ਟਰੈਕਟਰ ਨੂੰ ਆਉਂਦਾ ਜੀ ਆਮ ਕੰਪਨੀਆਂ ਦੇ।
ਹਾਂਜੀ। ਇਦਾਂ ਹੀ।
ਇਹ 50 HP ਆ ਜੀ।
ਇਹ 50 ਜੀ।
ਇਹ ਇਹਦਾ DI engine ਆ ਜੀ?
ਇਹ ਭਾਜੀ ਇਹਦੇ ਡਿਊਸ ਵਾਲਾ ਦਾ ਹੀ ਹੈ ਇੰਜਣ।
ਇਹਦਾ ਮਾੜਾ ਸ਼ੋਅ ਖੋਲ ਲਓ ਜੀ ਮਾੜਾ ਜੀ। ਓਕੇ।
ਇਹਨਾਂ ਦਾ ਆਪਣਾ ਸਾਰਾ ਟੋਟਲੀ ਇੰਜਣ, ਫਰੰਟ ਐਕਸਲ।
ਦੇਖ, ਇਹਨੂੰ ਵੀ ਟਰਬੋ ਆਉਂਦੀ ਆ ਜੀ?
ਇਹ ਹਾਂਜੀ, ਟਰਬੋ ਪ੍ਰੋ ਆ ਜੀ।
ਠੀਕ ਹੈ ਜੀ।
ਇਹ 'ਚ ਟਰਬੋ ਇੰਟਰਕੂਲਰ।
ਇਹਨੂੰ ਏਅਰ ਕੂਲਰ? ਇੰਟਰਕੂਲਰ ਉਹਦੇ ਟਰਬੋ ਦਾ ਜੀ।
ਹਾਂਜੀ।
ਤੇ ਇਹਨੂੰ ਏਅਰ ਫਿਲਟਰ ਤਾਂ ਜਿੱਦਾਂ ਆਮ ਸਿੰਪਲ ਆ, ਡਰਾਈ ਲੱਗਿਆ ਹੋਇਆ ਜੀ।
ਡਰਾਈ, ਹਾਂਜੀ। ਹਾਂਜੀ।
ਇਹਦੇ ਵੀ ਸਰ ਬ੍ਰੇਕਿੰਗ ਆ?
ਇਹਦੇ ਵੀ ਭਾਜੀ ਬ੍ਰੇਕਿੰਗ ਆ ਚਾਰਾਂ 'ਚ ਹੀ।
ਚਾਰਾਂ ਟਾਇਰਾਂ 'ਚ?
ਬਿਲਕੁਲ ਜੀ।
ਡਿਫਰੈਂਸ਼ੀਅਲ ਲੌਕ?
ਡਿਫਰੈਂਸ਼ੀਅਲ ਲੌਕ ਵੀ ਚਾਰਾਂ 'ਚ, ਡਬਲ ਜੈਕ, ਮਤਲਬ ਕਹਿ ਲਓ ਕਿ ਸੇਮ ਹੀ 80 ਆ ਇਹ 75 ਉਹੋ ਹੀ ਇਹਦੇ ਇੰਜਣ ਕੱਢ ਕੇ ਬਦਲਿਆ ਹੋਇਆ ਜੀ ਇਹਦਾ।
ਜੋ 80 ਚ ਆ, ਬਸ ਇਹ ਆ ਵੀ 30 HP ਘੱਟ ਆ। ਫੰਕਸ਼ਨ, ਹਾਂ, ਬਸ ਫੰਕਸ਼ਨ ਸਾਰੇ ਉਨੇ ਹੀ ਨੇ। ਆਹ ਚੀਜ਼ਾਂ ਦਾ ਯਾਰ ਮੈਂ ਕਹਿੰਦਾ ਵੀ ਤੁਸੀਂ ਜੋ ਦੇ ਰਹੇ ਹੋ, ਚਲੋ ਅੱਜ ਦੀ ਘੜੀ ਜੇ ਆਪਾਂ ਰੇਟ ਦੇ ਅਕੋਰਡਿੰਗ ਦੇਖੀਏ, ਕੋਈ ਨਹੀਂ ਦੇ ਰਿਹਾ।
ਭਾਜੀ ਰੇਟ ਦੇ ਅਕੋਰਡਿੰਗ ਇਦਾਂ ਹੁਣ ਜਿੱਦਾਂ ਲਾ ਲਓ ਇਹਨੂੰ ਸਾਰਾ ਬੰਦਾ ਕਹਿੰਦਾ ਇਹ ਮਹਿੰਗਾ, ਪਰ ਜੇ ਆਪਾਂ ਇਹਦੇ ਫੰਕਸ਼ਨ ਦੇਖੀਏ ਫੇਰ ਮਹਿੰਗਾ ਨਹੀਂ।
ਹਾਂਜੀ, ਫੰਕਸ਼ਨ ਦੇਖੀਏ, ਜੋ ਕੰਪਨੀ ਆਪਾਂ ਨੂੰ ਦੇ ਰਹੀ ਆ ਉਹ ਚੀਜ਼ ਦੇਖੋ ਨਾ, ਵੀ ਟਰੈਕਟਰ ਦੇ ਵਿੱਚ ਕੰਪਨੀ ਦੇ ਕੀ ਰਹੀ ਆ, ਕੁਆਲਿਟੀ ਕੀ ਦੇ ਰਹੀ ਆ।
ਹਾਂਜੀ। ਕੁਆਲਿਟੀ ਦੇਖੀਏ ਜੀ।
ਹੈ ਜੀ, ਉਧਰ ਕਾਊਂਟਰ ਤੇ ਪਤਾ ਕਰ ਲਓ।
ਕੀਮਤ ਕੀ ਹੈ?
ਤੇ ਇਹਦੇ ਵੀ ਡਿਫਰੈਂਸ਼ੀਅਲ ਲੌਕ ਸੇਮ ਆ ਸਰ?
ਚਾਰੇ ਡਿਫਰੈਂਸ਼ੀਅਲ ਲੌਕ, ਡਬਲ ਜੈਕ ਜੀ।
ਜਿੱਦਾਂ ਲੱਗੇ ਹੋਏ ਨੇ ਡਬਲ ਜੈਕ ਦੋਨੋਂ ਸਾਈਡ।
ਦੋਨੇ ਸਾਈਡ ਤੇ ਜੀ।
ਕੀ ਬਾਤ,
15 ਪਲੱਸ 15 ਗੇਅਰ ਬਾਕਸ ਆ ਜੀ।
ਉਹੀ ਜੀ, ਉਹਦੇ ਨਾਲ ਦਾ ਹੀ।
ਸੇਮ ਉਹ। ਬਿਲਕੁਲ ਜੀ।
ਤੇ ਇਹਦੇ ਟਾਇਰ ਹੈਗੇ ਨੇ 16 9 28 ਦੇ।
16 9 28 ਦੇ।
ਤੇ ਸਰ ਇਹਦੇ ਵੀ ਪੀਟੀਓ ਵੀ ਸੇਮ ਆ?
ਇਹਦੀ ਨਹੀਂ, ਦੋ ਤਰ੍ਹਾਂ ਜੀ ਆਉਂਦੀ ਆ, 540 ਤੇ 750 ਜੀ।
ਹਾਂਜੀ, ਇਹਦੇ ਦੋ ਤਰ੍ਹਾਂ ਦੀ ਆ।
ਹਾਂਜੀ।
ਇਹ ਚ ਉਹ ਨਹੀਂ ਗੇਅਰ ਗਰਾਊਂਡ ਪੀਟੀਓ ਨਹੀਂ, ਠੀਕ, ਬਸ ਇੱਕ ਇਹ ਫਰਕ ਆ ਜਾਂ ਇੱਕ ਇੰਜਣ ਦਾ ਫਰਕ ਆ, ਜਾਂ ਉਹਦੇ 30 ਦੇ ਟਾਇਰ ਨੇ ਤੇ ਮਗਰੇ ਦੇ 28 ਦੇ ਨੇ।
ਨਹੀਂ। ਹਾਂਜੀ, ਇੰਜਣ ਦਾ ਫਰਕ। ਇਹਦੇ 28 ਦੇ ਜੀ।
ਤੇ ਇਹਦੇ ਜਿਹੜਾ ਗੇਅਰ ਆ ਜੀ ਉਹ ਵੀ ਪਲਾਂਟਰੀ ਆ ਜੀ,
ਪਲਾਂਟ ਭਾਈ ਸੇਮ ਹੀ, ਕੋਈ ਫਰਕ ਨਹੀਂ ਇਹਦੇ 'ਚ ਵੀ,
ਸਾਰਾ ਕੁਝ ਓਕਣੇ, ਮਤਲਬ ਜਿਹੜਾ ਪਲੇਟਫਾਰਮ ਆ ਉਹ ਵੀ ਸੇਮ ਆ।
ਸੇਮ ਹੈ ਜੀ।
ਤੇ ਸਰ ਇਹਦੀ ਗਾਰੰਟੀ ਵਾਰੰਟੀ ਵੀ ਸੇਮ ਹੀ ਹੋਊ ਫਿਰ ਤਾਂ?
ਗਾਰੰਟੀ ਵਾਰੰਟੀ ਵੀ ਸੇਮ ਹੀ ਹੈ ਜੀ।
ਕਿਆ ਬਾਤ ਆ ਜੀ। ਸਾਰਾ ਐਨ ਪੈਕ ਕਰਿਆ ਪਿਆ ਟਰੈਕਟਰ ਵੀ, ਡਰਾਈਵਰ ਦੇ ਛੱਟਾ ਨਾ ਪੈ ਜਾਵੇ ਕਿਸੇ ਪਾਸਿਓਂ ਵੀ।
ਹਾਂਜੀ।
ਤੇ ਇਹਦੇ ਪੰਪ ਕਿਹੜਾ ਹੀ ਲੱਗਿਆ ਹੋਇਆ ਇਹਨੂੰ ਜੀ?
ਇਹਦੇ ਪੰਪ ਭਾਈ ਸਿੰਗਲ ਸਿੰਗਲ ਆਉਂਦੇ ਆ, FIF ਕਹਿੰਦੇ ਇਹਨੂੰ।
ਇਹ ਤਾਂ ਨਵੀਂ ਤਕਨੀਕ ਆ ਜੀ।
ਹਾਂਜੀ, ਇਹਦੇ ਸਿੰਗਲ ਸਿੰਗਲ ਪੰਪ ਆ ਜੀ, ਗਵਰਨਰ ਅਲੱਗ ਲੱਗਾ।
ਹਾਂਜੀ, ਜਿਵੇਂ ਆਮ ਪੰਪ ਆ ਉਹ ਨਹੀਂ ਹੈਗੇ ਜੀ ਇਹਨੂੰ।
ਉਹ ਨਹੀਂ ਜੀ, ਇਹ ਕੰਪਨੀ ਦਾ ਆਪਣਾ ਹੀ ਹੈ, ਸਿਰਫ ਏਸੀ ਕੰਪਨੀ ਇਕੱਲਾ ਸਿੰਗਲ ਸਿੰਗਲ ਪੰਪ ਆਉਂਦਾ ਜੀ।
ਕਿਆ ਬਾਤ ਆ। ਅੱਛਾ ਜੀ,
ਇਹ ਵੀ ਇਹਨਾਂ ਦੀ ਖੂਬੀ ਹੈ ਇੱਕ। ਤੇ ਫਿਰ ਇਹਦੀ ਫਿਊਲ ਕੰਜਪਸ਼ਨ ਆਮ ਟਰੈਕਟਰ ਨੂੰ ਕੋਈ ਵੀ ਇਹਦੇ ਤੋਂ 1.5 ਲੀਟਰ ਤੇਲ ਦੂਜੇ ਟਰੈਕਟਰ ਨਾਲੋਂ ਘੱਟ ਖਾਊਗਾ ਇਹ।
ਇਹ ਜੇ ਆਉਂਦਾ। ਜੇ ਆਪਾਂ ਕੱਲੀ ਕੱਲੀ ਚੀਜ਼ ਗਿਣੀ ਚੱਲੀਏ ਤਾਂ ਫਰਕ ਹੀ ਬਹੁਤ ਆ ਹੋਰ ਟਰੈਕਟਰਾਂ ਨਾਲੋਂ, ਕਿ ਨਹੀਂ ਜੀ?
ਬਹੁਤ ਜ਼ਿਆਦਾ ਫਰਕ ਬਿਲਕੁਲ।
ਇਹ ਸਾਰੀਆਂ ਚੀਜ਼ਾਂ ਆਪਾਂ ਗਿਣੀਏ ਵੀ ਆਹ ਦੇਖ ਲਓ, ਬ੍ਰੇਕਾਂ ਦੇਖ ਲਓ, ਡਿਫਰੈਂਸ਼ੀਅਲ ਲੌਕ ਦੇਖ ਲਓ, ਬਹੁਤ ਚੀਜ਼ਾਂ ਦਾ ਫਰਕ ਆ।
ਕੁਆਲਿਟੀ 'ਚ ਕੋਈ ਨਹੀਂ ਕੰਪਰੋਮਾਈਜ਼ ਕਰਦੇ।
ਇਹ ਇਹਦਾ ਆਹ ਪੰਪ ਆ ਜੀ ਡੀਜ਼ਲ।
ਇਹ ਗਵਰਨਰ ਆ ਜੀ, ਯਾਨੀ ਇਹਦਾ ਦਿਮਾਗ ਲਾ ਲਓ ਪੰਪਾਂ ਦਾ, ਉਹਦੇ 'ਚ ਪੰਪ ਦੇ ਵਿੱਚ ਹੀ ਆਹ ਚੀਜ਼ਾਂ ਪਲੰਜਰ ਸਾਰਾ ਕੁਝ ਹੁੰਦਾ, ਨਾਲ ਹੀ ਗਵਰਨਰ।
ਓਕੇ ਓਕੇ ਓਕੇ,
ਇਹ ਸਾਰਾ ਵੱਖਰਾ ਕਰਤਾ ਕੰਪਨੀ ਨੇ।
ਤਿੰਨ ਦੇ ਤੇ ਇਹਨੂੰ ਆਹ ਇਹ ਅਲੱਗ-ਅਲੱਗ ਉਹ ਕੰਮ ਕਰਦੇ ਨੇ।
ਹਾਂਜੀ, ਬਿਲਕੁਲ ਜੀ।
ਕਿਆ ਬਾਤ ਆ ਯਾਰ। ਤੇ ਬਾਕੀ ਤਾਂ ਸਾਰਾ ਕੁਝ ਸੇਮ ਆ ਇਹਦਾ ਜੀ।
ਬਾਕੀ ਸੇਮ ਹੀ ਹੈ, ਸਿਰਫ ਇਹਦਾ ਇੰਜਣ ਜਿਹੜਾ ਨਾਰਮਲ ਆ ਉਹਦਾ CRDI ਹੈ।
ਉਹਦਾ CRDI ਆ, ਇਹ 50 HP ਚ ਆ ਗਿਆ, ਪਰ ਇਹਦਾ ਇੰਜਣ ਵੀ ਆਮ ਨਾਲੋਂ ਵੱਖਰਾ, ਆਮ ਨਾਲੋਂ ਤਾਂ ਫੇਰ ਵੀ ਵੱਖਰਾ ਜੀ।
ਹਾਂਜੀ, ਬਿਲਕੁਲ। ਆਮ ਨਾਲੋਂ ਵੱਖਰਾ ਹੈ ਬਿਲਕੁਲ।
ਆਮ ਚ ਤਾਂ ਇਹ ਚੀਜ਼ ਹੈ ਨਹੀਂ ਜੋ ਇਹ ਚ ਆ ਰਹੀ ਆ।
ਹਾਂਜੀ, ਬਿਲਕੁਲ।
ਚਲੋ ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਤੇ ਆਪਣਾ ਨਾਂ ਉਹ ਬੋਲ ਦਿਓ, ਫੋਨ ਨੰਬਰ ਤੇ ਏਰੀਆ ਤੁਹਾਡਾ ਜਿੱਥੇ ਉਹ ਡੀਲਰਸ਼ਿਪ ਆ ਜੀ।
ਆਪਣੀ ਡੀਲਰਸ਼ਿਪ ਹੈਗੀ ਹੈ ਜੀ ਜਲੰਧਰ ਤੋਂ ਪਠਾਨਕੋਟ ਰੋਡ ਜਦੋਂ ਜਾਈਏ, ਕਿਸ਼ਨਗੜ੍ਹ ਤੋਂ ਅੱਗੇ ਬਿਆਸ ਪਿੰਡ ਆਉਂਦਾ ਜੀ।
ਠੀਕ ਆ ਜੀ, ਬਿਆਸ ਪਿੰਡ ਜੀ।
ਹਾਂਜੀ, ਤੇ ਬਾਕੀ ਤੁਹਾਨੂੰ ਨੰਬਰ ਸਕਰੀਨ 'ਤੇ ਦਿਖਦੇ ਹੀ ਹੋਣੇ ਆ, ਤੇ ਉਹ ਆਪਣਾ ਲਾ ਦਿਓ।
ਠੀਕ ਆ ਸਰ, ਠੀਕ ਆ ਸਰ। ਤੇ ਉਹਦੇ ਆਪਾਂ ਲਾ ਦਾਂਗੇ, ਜਿਹੜੇ ਆਫਰ ਆਉਂਦੇ ਨੇ ਉਹ ਮਿਲਣਗੇ, ਜਿੱਦਾਂ ਹੁਣ ਸੀਜ਼ਨ ਆ ਰਿਹਾ ਤਾਂ ਸਾਰੀਆਂ ਉਹ ਕਰਦੇ ਨੇ।
ਹਾਂਜੀ, ਮਿਲਣਗੇ ਬਿਲਕੁਲ ਜੀ। ਹਾਂਜੀ,
ਠੀਕ ਹੈ ਜੀ, ਧੰਨਵਾਦ ਤੁਹਾਡਾ।
ਠੀਕ, ਧੰਨਵਾਦ ਜੀ।